ਅੰਸ਼ੂ, ਇੱਧਰ ਆ ਪੁੱਤ।
ਹਾਂਜੀ ਪਾਪਾ, ਕੀ ਹੋਇਆ?
ਇੱਧਰ ਆ ਪੁੱਤ, ਬੈਠ ਕੇ ਮੇਰੀ ਗੱਲ ਸੁਣ। ਪੁੱਤ, ਤੂੰ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ?
ਪਾਪਾ, ਤੁਹਾਨੂੰ ਪਤਾ ਤਾਂ ਮੈਂ ਵੱਡੇ ਹੋ ਕੇ ਡਾਕਟਰ ਬਣਨਾ ਗਾ। ਉਹਦੇ ਵਾਸਤੇ ਮੈਂ ਪੜ੍ਹਾਈ ਵੀ ਬਹੁਤ ਕਰਨੀ ਆ।
ਜਿੱਦਾਂ ਪੁੱਤ ਤੇਰੀਆਂ ਦੋਨਾਂ ਭੈਣਾਂ ਦਾ ਵਿਆਹ ਕੀਤਾ ਸੀ, ਕਿਰਨ ਦਾ ਤੇ ਲਵਪ੍ਰੀਤ ਦਾ, ਤੇਰਾ ਵੀ ਤਾਂ ਕਰਨਾ ਹੀ ਆ।
ਜਦ ਤੱਕ ਪਾਪਾ ਮੈਂ ਕੁਝ ਬਣ ਨਹੀਂ ਨਾ ਜਾਂਦੀ, ਤਦ ਤੱਕ ਮੈਂ ਵਿਆਹ ਨਹੀਂ ਕਰਾਉਣਾ।
ਕੀ ਗੱਲ, ਅੱਜ ਪਿਓ ਧੀ ਕਿਸ ਮੁੱਦੇ ਤੇ ਗੱਲ ਕਰੀ ਜਾਂਦੇ ਨੇ?
ਕੁਛ ਨਹੀਂ, ਪਾਪਾ ਨੂੰ ਪਤਾ ਨਹੀਂ ਅੱਜ ਕਿਵੇਂ ਖਿਆਲ ਆਇਆ, ਮੈਨੂੰ ਪੁੱਛਦੇ ਪਏ ਨੇ ਕਿ ਤੂੰ ਵੱਡੀ ਹੋ ਕੇ ਕੀ ਕਰਨਾ।
ਹਾਂਜੀ, ਤੁਹਾਨੂੰ ਕੀ ਹੋਇਆ? ਠੀਕ ਆ ਸਭ ਕੁਝ? ਕੁਝ ਚੱਲਦਾ ਪਿਆ ਤੁਹਾਡੇ ਦਿਮਾਗ 'ਚ?
ਕੁਛ ਨਹੀਂ ਯਾਰ, ਕਿਰਨ ਨਾਲ ਨਾ ਉਸ ਦਿਨ ਬੈਠ ਕੇ ਗੱਲ ਕੀਤੀ ਸੀ। ਕਿਰਨ ਬਹੁਤ ਦੁਖੀ ਹੈ, ਆਪਾਂ ਨੂੰ ਉਹਦਾ ਸਾਥ ਦੇਣਾ ਚਾਹੀਦਾ।
ਕਮਾਲ ਕਰੀ ਜਾਂਦੇ ਹੋ, ਜਿਨ੍ਹਾਂ ਦੀ ਧੀ ਆ ਉਹ ਤਾਂ ਕਦੇ ਉਹਦੇ ਦਰ ਜਾ ਕੇ ਨਹੀਂ ਵੜੇ ਹੈਗੇ, ਆਪਣਾ ਕੀ ਹੱਕ?
ਨਾ ਫੇਰ ਵੀ ਚਾਚਾ ਚਾਚੀ ਆ ਆਪਾਂ, ਜਿੰਨਾ ਉਹਨਾਂ ਨੇ ਪਾਲਿਆ ਆਪਾਂ ਵੀ ਤਾਂ ਪਾਲਿਆ।
ਚਲੋ ਪਾਲਣਾ ਅਲੱਗ ਗੱਲ ਆ, ਦੇਖ ਰੇਖ ਕਰਨੀ ਵੱਖਰੀ ਗੱਲ ਹੈਗੀ। ਲਵਪ੍ਰੀਤ ਦੇ ਵਿਆਹ ਹੋਏ ਨੂੰ 15-20 ਦਿਨ ਹੋ ਗਏ ਨੇ, ਇੱਕ ਵੀ ਗੇੜਾ ਕੱਢ ਕੇ ਆਏ ਨੇਗੇ ਇਹ?
ਮੰਮੀ, ਜਦੋਂ ਮੇਰਾ ਵਿਆਹ ਹੋਊਗਾ ਤੁਸੀਂ ਮੇਰੇ ਘਰੇ ਗੇੜਾ ਮਾਰਨ ਆਉਂਗੇ ਕਿ ਮੈਂ ਵੀ ਕਿਰਨ ਦੀ ਵਾਂਗੂ ਦੁਖੀ ਰਹੂੰਗੀ?
ਹੈ ਕਮਲੀ, ਕਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ। ਨਾਲ ਤੇਰੇ ਪਿਓ ਨੂੰ ਪਤਾ ਨਹੀਂ ਕੀ ਕਾਹਲੀ ਹੋਈ ਆ, ਪੜ੍ਹਾਈ ਤੇਰੀ ਪੂਰੀ ਨਹੀਂ ਹੋਈ ਹੈਗੀ, ਇਹਨੂੰ ਵਿਆਹ ਦੀ ਸੁੱਝੀ ਜਾਂਦੀ ਆ।
ਜਾ ਅੰਸ਼ੂ ਪੁੱਤ, ਜਿੱਥੇ ਚੱਲੀ ਸੀਗੀ ਜਾ ਖੇਡ ਲੈ। ਪਰ ਗੱਲ ਸੁਣ ਮੇਰੀ, ਚਾਹੇ ਧੀ ਉਹਨਾਂ ਦੀ ਆ, ਪਰ ਟੈਨਸ਼ਨ ਮੈਨੂੰ ਪਈ ਜਾਂਦੀ।
ਟੈਨਸ਼ਨ ਲੈਣੀ ਆ ਹਿੱਸੇ ਦੀ ਲਓ। ਆ ਤੁਹਾਡੀ ਮਾਂ ਸਾਰੀ ਦਿਹਾੜੀ ਘਰੇ ਨਹੀਂ ਵੜਦੀ, ਗੁਰਦੁਆਰੇ ਵੜੀ ਰਹਿੰਦੀ ਆ। ਉਹਨੂੰ ਕਹੋ ਹਿੱਸੇ ਦੀ ਗੱਲ ਕਰੇ, ਹਿੱਸੇ ਪਾਵੇ ਹੁਣ।
ਬਹਿ ਜਾ ਟਿਕ ਕੇ, ਕੋਈ ਹਿੱਸੇ ਹੁੱਸੇ ਦੀ ਗੱਲ ਨਹੀਂ ਕਰਨੀ। ਜਿੰਨੀ ਦੇਰ ਮਾਂ ਜਿੰਦੀ ਆ ਨਾ, ਮੈਂ ਕੋਈ ਹਿੱਸਾ ਨਹੀਂ ਲੈਣਾ।
ਹਾਏ ਰੱਬਾ, ਤਬੀਅਤ ਠੀਕ ਆ? ਤੁਹਾਨੂੰ ਕੀ ਹੋਇਆ? ਦਵਾਈ ਦਵਾਈ ਲਿਆ ਦਾਂ?
ਦਵਾਈ ਦੀ ਲੋੜ ਮੈਨੂੰ ਨੀ ਗੀ, ਤੈਨੂੰ ਆ। ਮੇਰੇ ਮਨ 'ਚ ਲਾਲਚ ਨੀ ਗਾ, ਤੇਰੇ ਮਨ 'ਚ ਲਾਲਚ ਆ। ਨਾਲੇ ਮੈਂ ਬਟਵਾਰੇ ਨਹੀਂ ਹੋਣ ਦੇਣੇ।
ਨਾ ਮੇਰੀ ਗੱਲ ਸੁਣੋ, ਥੋੜਾ ਟਾਈਮ ਪਹਿਲਾਂ ਤਾਂ ਤੁਸੀਂ ਕਹਿੰਦੇ ਸੀਗੇ ਕਿ ਭੈਣ ਦਾ ਹਿੱਸਾ ਵੀ ਆਪਾਂ ਲੈ ਲੈਣਾ, ਮੰਮੀ ਦਾ ਹਿੱਸਾ ਵੀ ਆਪਾਂ ਲੈ ਲੈਣਾ, ਤੇ ਹੁਣ ਇੱਕਦਮ ਹੀ ਪੈਰ ਛੱਡ ਗਏ ਹੋ। ਇਹੋ ਜਿਹਾ ਕੀ ਹੋ ਗਿਆ ਜਿਹੜਾ ਇੱਕਦਮ ਹੀ ਬਦਲ ਗਏ ਹੋ?
ਘਰ ਵਿੱਚ ਜੋ ਕੁਝ ਹੋ ਰਿਹਾ ਨਾ, ਇਹ ਸਾਡੀਆਂ ਗਲਤੀਆਂ ਕਾਰਨ ਹੀ ਹੋ ਰਿਹਾ।
ਅੱਜ ਤਾਂ ਮਾਂ ਦੇ ਵੀ ਗੁਣ ਗਾਉਂਦੇ ਪਏ ਹੋ, ਮੈਨੂੰ ਦੱਸੋਗੇ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ?
ਮੇਰੇ ਦਿਮਾਗ 'ਚ ਇੱਕ ਚੀਜ਼ ਚੱਲਦੀ ਪਈ ਹੈ, ਆਪਾਂ ਇਸ ਘਰ ਦੀ ਧੀ ਨੂੰ ਦੁਖੀ ਰੱਖਿਆ ਹੋਇਆ ਤੇ ਸਾਡੀ ਧੀ ਵੀ ਉਧਰ ਦੁਖੀ ਫਿਰਦੀ ਹੈ। ਆਹ ਗੱਲ ਗਲਤ ਆ।
ਮੇਰੇ ਦਿਮਾਗ 'ਚ ਇਹ ਚੱਲਦਾ ਪਿਆ, ਜੋ ਕਿਰਨ ਨਾਲ ਹੁੰਦਾ ਪਿਆ, ਕਿਤੇ ਨਾ ਕਿਤੇ ਉਹ ਲਵਪ੍ਰੀਤ ਨਾਲ ਨਾ ਹੋ ਜੇ ਜਾਂ ਆਪਣੀ ਅੰਸ਼ੂ ਨਾਲ ਨਾ ਹੋ ਜੇ।
ਤੁਹਾਡਾ ਫਿਰ ਕਹਿਣ ਦਾ ਮਤਲਬ ਇਹੀ ਆ ਨਾ ਵੀ ਸਾਰੀਆਂ ਹੀ ਕਰਨੀਆਂ ਭਰਨੀਆਂ ਇੱਥੇ ਹੀ ਨੇ।
ਉਸ ਦਿਨ ਜਿੱਦਾਂ ਕਿਰਨ ਮੇਰੇ ਕੋਲ ਦੁੱਖ ਰੋਈ ਆ ਨਾ, ਮੇਰਾ ਤਾਂ ਜੀਅ ਕਰੇ ਅੱਜ ਹੀ ਜਾ ਕੇ ਮਣੀ ਨੂੰ ਝੰਬਾ। ਫਿਰ ਸੋਚਦਾ ਉਹਨਾਂ ਨੇ ਕਹਿਣਾ ਜਵਾਈ ਸਾਡਾ, ਇਹ ਕੌਣ ਹੁੰਦਾ ਗੱਲ ਕਹਿਣ ਵਾਲਾ।
ਕਿਉਂ, ਜਦ ਕੁੜੀਆਂ ਅਸੀਂ ਪਾਲ ਸਕਦੇ ਹਾਂ, ਖਿਆਲ ਨਹੀਂ ਰੱਖ ਸਕਦੇ?
ਪਤਾ ਨਹੀਂ ਉਹ ਕਿਰਨ ਉੱਥੇ ਕਿੱਦਾਂ, ਮੈਨੂੰ ਇੰਨਾ ਪਤਾ ਉਹ ਧੀ ਅੰਦਰੋਂ ਅੰਦਰੀ ਝੁਰਦੀ ਪਈ ਆ।
ਖਿਝ ਤਾਂ ਮੈਨੂੰ ਉਹਦੇ ਵੀ ਬੜੀ ਆਈ ਸੀ ਜਦ ਤੁਸੀਂ ਗੱਲ ਕਰਦੇ ਪਏ ਸੀ ਤੇ ਉਹਨੇ ਤੁਹਾਡਾ ਹੱਥ ਚੱਕ ਕੇ ਮਾਰਿਆ ਸੀਗਾ। ਐਡੀ ਉਹਦੇ ਵਿੱਚ ਕਾਹਦੀ ਆਕੜ ਹੈਗੀ?
ਜਿਹੜਾ ਉਹਨੇ ਹੱਥ ਚੱਕ ਕੇ ਮਾਰਿਆ ਸੀ ਨਾ, ਮੇਰਾ ਉਹੀ ਹੱਥ ਚੱਲਦਾ। ਫਿਰ ਮੈਂ ਕਿਹਾ ਕਾਹਨੂੰ ਇਹਨਾਂ ਉਹਨੂੰ ਕੁਛ ਕਹਿਣਾ, ਸ਼ਗਨਾਂ ਵਾਲਾ ਘਰ ਆ।
ਹੁਣ ਤੁਸੀਂ ਕੀ ਚਾਹੁੰਦੇ ਹੋ, ਪਹਿਲਾਂ ਮੈਨੂੰ ਇਹ ਦੱਸੋ, ਹੁਣ ਹਿੱਸੇ ਲੈਣੇ ਆ ਜਾਂ ਪਹਿਲਾਂ ਕਿਰਨ ਦਾ ਨਿਬੇੜਾ ਕਰੀਏ?
ਮੈਂ ਤਾਂ ਪਹਿਲਾਂ ਕਿਰਨ ਦਾ ਇਹਨਾਂ ਨਿਬੇੜਾ ਕਰਨਾ ਚਾਹੁੰਦਾ। ਜੇ ਕਿਰਨ ਦਾ ਨਿਬੇੜਾ ਕਰ ਦਾਂਗੇ ਨਾ, ਫਿਰ ਛੋਟਾ ਜਵਾਈ ਵੀ ਸਹੀ ਰਹੂਗਾ।
ਉਹ ਤਾਂ ਚੱਲ ਗੱਲ ਤੁਹਾਡੀ ਠੀਕ ਹੈ, ਜੇ ਅੱਜੂ ਨੇ ਨਾ ਲਵਪ੍ਰੀਤ ਨੂੰ ਤੰਗ ਕਰਨ ਬਾਰੇ ਸੋਚਿਆ ਤਾਂ ਉਹਨੂੰ ਪਤਾ ਲੱਗ ਜੂ ਕਿ ਉਹਦੇ ਮਗਰ ਉਹਦਾ ਚਾਚਾ ਖੜਾ ਗਾ।
ਚਾਚਾ ਨਹੀਂ ਇਕੱਲਾ, ਉਹਦਾ ਪਿਓ ਵੀ ਖੜੂਗਾ। ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਧੀਆਂ ਵਿਆਹ ਕੇ ਸੁੱਟਤੀਆਂ, ਉਹਨਾਂ ਨੂੰ ਪੁੱਛਣਾ ਨਹੀਂ।
ਅੱਜ ਕਿਉਂ ਤੁਸੀਂ ਮੇਰਾ ਮੂੰਹ ਖਲਾਈ ਜਾਂਦੇ ਹੋ? ਆ ਤੁਹਾਡੀ ਭਰਜਾਈ ਉਹਨੂੰ ਟਿਕਦੀ ਹੈਗੀ, ਐਵੇਂ ਵੱਡੀ ਡੀਸੀ ਬਣੀ ਫਿਰਦੀ ਆ, ਨਾ ਮੰਮੀ ਦੀ ਚੱਲਣ ਦੇਵੇ, ਨਾ ਮੇਰੀ, ਨਾ ਭਾਜੀ ਦੀ, ਐਵੇਂ ਫੁਰ-ਫੁਰ ਕਰਦੀ ਫਿਰੀ ਜਾਂਦੀ ਆ ਸਾਰੀ ਦਿਹਾੜੀ।
ਆ ਭੈਣ ਨਾਲ ਵੀ ਸੋਹਣਾ ਵਰਤਦੇ ਸੀ, ਆ ਭਰਜਾਈ ਕਰਕੇ ਹੀ ਉਹਦੇ ਨਾਲ ਵਿਚਾਰੀ ਨਾਲ ਲੜੇ ਫਿਰਦੇ ਆ।
ਅੱਜ ਮੈਨੂੰ ਵੀ ਝੋਰਾ ਵੜ ਵੜ ਕੇ ਖਾਂਦਾ ਰਹਿੰਦਾ ਉਹਦਾ ਵਿਚਾਰੀ ਦਾ, ਨਾ ਤਾਂ ਉਹਦੇ ਸਿਰ ਤੇ ਬੰਦਾ ਗਾ, ਨਾ ਬੱਚੇ ਆਪਦੇ ਪੈਰਾਂ ਸਿਰ ਸਟੈਂਡ ਨੇ, ਉਹਨੂੰ ਸਹਾਰਾ ਕਿਹਦਾ? ਆਪਦੇ ਪੇਕਿਆਂ ਦਾ।
ਕੋਈ ਗੱਲ ਨਹੀਂ, ਹੁਣ ਰਮਨ ਸਿੱਧਾ ਹੋ ਗਿਆ ਨਾ, ਸਾਰਿਆਂ ਨੂੰ ਸਿੱਧਾ ਕਰਨਾ ਮੇਰੀ ਜ਼ਿੰਮੇਵਾਰੀ ਆ। ਚੱਲ ਆ ਵੀਰ ਨਾਲ ਗੱਲ ਕਰੀਏ।
ਅੱਛਾ ਲਵਪ੍ਰੀਤ, ਤੇਰੀ ਆਵਾਜ਼ ਤੋਂ ਨਾ ਪਤਾ ਲੱਗ ਗਿਆ ਕਿ ਮੇਰੀ ਧੀ ਰਾਜੀ ਖੁਸ਼ੀ ਆ। ਚੱਲ ਹੁਣ ਠੀਕ ਆ, ਜਦ ਤੇਰਾ ਜੀ ਕੀਤਾ ਨਾ ਆ ਜੀ, ਗੇੜਾ ਮਾਰ ਲਈ।
ਨਾ ਜਦੋਂ ਦੇਖੋ ਧੀਆਂ ਨੂੰ ਇੱਧਰ ਬੁਲਾਉਂਦੇ ਰਹਿੰਦੇ ਹੋ, ਕਦੇ ਆਪ ਵੀ ਉੱਧਰ ਚੱਲ ਜਾਇਆ ਕਰੋ।
ਤੈਨੂੰ ਕੀ ਹੋਇਆ? ਠੰਡ ਬਾਹਰ ਇੰਨੀ ਆ, ਤੂੰ ਉਦਾਂ ਹੀ ਤੱਤਾ ਹੋਇਆ ਬੈਠਾ ਆ।
ਭਾਬੀ ਤੂੰ ਥੋੜਾ ਟਾਈਮ ਚੁੱਪ ਰਹੀਂ, ਵਿੱਚ ਨਾ ਬੋਲੀ, ਮੈਂ ਭਾਈ ਨਾਲ ਗੱਲ ਕਰਨੀ। ਭਾਜੀ ਤੁਸੀਂ ਦੱਸੋ, ਤੁਹਾਡਾ ਧੀਆਂ ਨੂੰ ਮਿਲਣ ਨੂੰ ਦਿਲ ਨਹੀਂ ਕਰਦਾ?
ਹਾਂ ਛੋਟੇ ਵੀਰ, ਕਰਦਾ ਆ, ਕਿਉਂ ਨਹੀਂ ਕਰਦਾ? ਤੈਨੂੰ ਪਤਾ ਤਾਂ ਹੈ ਆਪਣੇ ਕੰਮਕਾਰ ਕਿੱਦਾਂ ਦੇ ਆ।
ਆ ਜਿਹੜੇ ਆਪਣੇ ਕੰਮਕਾਰ ਵੱਧਦੇ ਆ ਨਾ, ਇਹ ਧੀਆਂ ਦੇ ਪੈਰਾਂ ਵੀ ਵੱਧਦੇ ਆ, ਪਰ ਆਪਾਂ ਆਪਦੇ ਕੰਮਾਂ ਕਾਰਾਂ 'ਚ ਇੰਨੇ ਬਿਜ਼ੀ ਹੋ ਜਾਂਦੇ ਆ, ਧੀਆਂ ਨੂੰ ਭੁੱਲ ਜਾਂਦੇ ਆ।
ਕੀ ਗੱਲ, ਤੂੰ ਬੜੀਆਂ ਸਿਆਣੀਆਂ ਗੱਲਾਂ ਕਰਨ ਲੱਗ ਪਿਆ, ਠੀਕ ਆ ਸਭ ਕੁਝ?
ਜਦੋਂ ਇੱਕ ਧੀ ਪਿਓ ਨੂੰ ਹੈ ਨਾ ਦੁੱਖ ਨਾ ਸੁਣਾਵੇ ਤੇ ਚਾਚੇ ਨੂੰ ਸੁਣਾਵੇ, ਤਾਂ ਚਾਚੇ ਨੂੰ ਸਿਆਣਾ ਹੋਣਾ ਹੀ ਪੈਣਾ।
ਸਮਝਿਆ ਨਹੀਂ ਮੈਂ, ਕੀ ਹੋਇਆ ਤੈਨੂੰ? ਤੈਨੂੰ ਕਿਰਨ ਨੇ ਕੁਝ ਕਿਹਾ ਕਿ ਲਵਪ੍ਰੀਤ ਨੇ?
ਭਾਜੀ, ਲਵਪ੍ਰੀਤ ਆਪਣੇ ਘਰੇ ਖੁਸ਼ ਆ, ਪਰਮਾਤਮਾ ਦੀ ਕਿਰਪਾ ਨਾਲ ਉਹ ਖੁਸ਼ੀ ਰਵੇ। ਜ਼ਿਆਦਾਤਰ ਤਾਂ ਇਹਨਾਂ ਨੂੰ ਨਾ ਝੋਰਾ ਕਿਰਨ ਦਾ ਖਾਈ ਬੈਠਾ ਗਾ। ਕਿਰਨ ਉਸ ਦਿਨ ਆਪਣਾ ਬਹੁਤ ਦੁੱਖ ਸੁਣਾ ਕੇ ਗਈ ਆ ਇਹਨਾਂ ਨੂੰ।
ਜਵਾਈ ਵੀ ਤਾਂ ਕੱਬਾ ਟੱਕਰ ਗਿਆ, ਤੇ ਹੁਣ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਆ? ਜਿਹਦੇ ਵਿਆਹ ਦੇ ਪੰਗੇ ਪਏ ਆ, ਉਹ ਤਾਂ ਤੁਹਾਨੂੰ ਵੀ ਪਤਾ ਆ।
ਹਰੇਕ ਗੱਲ ਤੇ ਆਪਾਂ ਪਵਨ ਨੂੰ ਘੜੀਸੀ ਜਾਈਏ, ਇਹ ਚੰਗੀ ਗੱਲ ਨਹੀਂ। ਇੱਕ ਤਾਂ ਉਹਦੇ ਵਿਆਹ ਤੇ ਆਪਾਂ ਨਾਲ ਨਹੀਂ ਖੜੇ, ਉੱਪਰੋਂ ਆਪਾਂ ਉਹਨੂੰ ਤਾਨੇ ਮੇਨੇ ਮਾਰੀ ਜਾਂਦੇ ਹਾਂ।
ਤੂੰ ਬੜਾ ਅੱਜ ਪਵਨ ਦੀ ਸਾਈਡ ਲਈ ਜਾਨਾ।
ਜਿੱਦਣ ਕਿਰਨ ਮੈਨੂੰ ਆਪਣਾ ਦੁੱਖ ਸੁਣਾ ਕੇ ਗਈ ਨਾ, ਮੈਨੂੰ ਇੱਕ ਗੱਲ ਦੀ ਤਾਂ ਸਮਝ ਲੱਗ ਗਈ ਵੀ ਆਪਾਂ ਇਸ ਘਰ ਦੀ ਧੀ ਨੂੰ ਐ ਨਾ ਦੁਖੀ ਕਰਦੇ ਪਏ ਹਾਂ, ਆਪਣੀ ਘਰ ਦੀ ਧੀ ਵੀ ਤਾਂ ਦੁਖੀ ਰਹੂਗੀ।
ਚੁੱਪ ਕਰ ਜਾ, ਧੀ ਸਾਡੀ ਆ, ਅਸੀਂ ਆਪੇ ਵੇਖ ਲਾਂਗੇ।
ਤੂੰ ਚੁੱਪ ਕਰ ਜਾ, ਉਹ ਜੋ ਕਹਿ ਰਿਹਾ ਨਾ ਸਹੀ ਕਹਿ ਰਿਹਾ। ਹੁਣ ਵਿੱਚ ਨਾ ਬੋਲੀ, ਇੰਨਾ ਸਮਝ ਲੈ। ਜੇ ਤੂੰ ਇੰਨਾ ਕੋਈ ਸੋਚੀ ਬੈਠਾ ਹੈ, ਅੱਗੇ ਵੀ ਤੂੰ ਸੋਚਿਆ ਹੀ ਹੋਣਾ ਕੀ ਕਰਨਾ, ਦੱਸ ਮੈਨੂੰ।
ਭਾਜੀ, ਪਹਿਲਾਂ ਤਾਂ ਨਾ ਇਹ ਸੋਚੀ ਬੈਠੇ ਨੇਗੇ ਕਿ ਮਾਂ ਦੇ ਹੁੰਦਿਆਂ ਆਪਾਂ ਹਿੱਸੇ ਦਾ ਕੋਈ ਬਟਵਾਰਾ ਨਹੀਂ ਕਰਨਾ ਹੈਗਾ, ਤੇ ਦੂਜੇ ਨੰਬਰ ਤੇ ਪਹਿਲਾਂ ਇਹ ਕਹਿੰਦੇ ਆਪਾਂ ਕਿਰਨ ਦਾ ਦੇਖੀਏ, ਕੁੜੀ ਆਪਾਂ ਦੁਖੀ ਨਹੀਂ ਦੇਖਣਾ ਚਾਹੁੰਦੇ ਹੈਗੇ।
ਅੱਜ ਨਾ ਮੈਨੂੰ ਬੜੀ ਸ਼ਰਮ ਆ ਰਹੀ ਹੈ ਕਿ ਮੇਰੀ ਧੀ ਮੈਨੂੰ ਆਪਣਾ ਦੁੱਖ ਦੱਸਣ ਲੱਗੇ ਵੀ ਡਰਦੀ ਪਈ ਹੈ। ਲੱਗਦਾ ਕਿਤੇ ਨਾ ਕਿਤੇ ਮੇਰੀ ਗਲਤੀ ਹੈ ਜਿਹੜਾ ਮੈਂ ਇਹਦੇ ਮਗਰ ਲੱਗ ਗਿਆ।
ਨਾ ਨਾ ਵੀਰੇ, ਦੀਦੀ ਨੂੰ ਕਾਹਨੂੰ ਕਹਿੰਦੇ ਹੋਗੇ, ਗਲਤੀ ਆਪਣੀ ਸਾਰਿਆਂ ਦੀ ਓ ਆ। ਉਸ ਦਿਨ ਦੇ ਆਪਾਂ ਹਿੱਸਿਆਂ ਮਗਰ ਫਿਰੀ ਜਾਂਦੇ ਆ, ਬੱਚਿਆਂ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ।
ਗੱਲ ਤਾਂ ਤੇਰੀ ਵੀ ਸਹੀ ਹੈ, ਧੀਆਂ ਦੇ ਸਹੁਰੇ ਜਿਹਦੀ ਮਾਪੇ ਗੇੜਾ ਨਾ ਨਾ ਮਾਰਨ, ਉਹ ਥੋੜੇ ਚੌੜੇ ਜਿਹੇ ਹੋ ਜਾਂਦੇ ਆ।
ਬਸ ਵੀਰੇ, ਮੇਰੇ ਤੋਂ ਇੱਕੋ ਗੱਲ ਬਰਦਾਸ਼ਤ ਨਹੀਂ ਹੋ ਰਹੀ। ਮੈਨੂੰ ਕਿਰਨ ਕਹਿੰਦੀ ਜਿਸ ਦਿਨ ਮੇਰੇ ਤੋਂ ਮਣੀ ਦੀ ਮਾਰ ਝੱਲੀ ਨਾ ਨਾ ਗਈ, ਮੈਂ ਨਾ ਪੇਕੇ ਆਉਣਾ ਨਾ ਮੈਂ ਸਹੁਰੇ ਜਾਣਾ। ਨਾ ਹਿੱਸੇ ਲੈ ਲੈ ਕੇ ਆਪਾਂ ਕਿਹਨੂੰ ਦੇਣੇ ਜਦੋਂ ਆਪਣੇ ਬੱਚੇ ਹੀ ਦੁਖੀ ਨੇ। ਵੀਰੇ, ਜੇ ਤੁਹਾਡੇ ਵਾਲੀ ਦੁਖੀ ਹੋ ਸਕਦੀ ਆ, ਕੱਲ੍ਹ ਨੂੰ ਮੇਰੀ ਵੀ ਤਾਂ ਹੈਗੀ ਆ। ਨਾ ਮੈਂ ਮਾਂ ਨਾਲ ਧੋਖਾ ਕਮਾ ਸਕਦਾ, ਨਾ ਮੈਂ ਆਪਣੀ ਭੈਣ ਨਾਲ। ਵੀਰੇ, ਮੈਂ ਰਲ ਕੇ ਰਹਿਣਾ।
ਠੀਕ ਹੈ ਵੀਰੇ, ਤੂੰ ਵਧੀਆ ਹੀ ਸੋਚਿਆ ਹੈ। ਜਿਹੜੀ ਮੱਤ ਮੈਂ ਤੈਨੂੰ ਦੇਣੀ ਸੀ ਉਹ ਤੂੰ ਮੈਨੂੰ ਦੇਈ ਜਾਂਦਾ। ਤੇਰੀ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ।
ਮੈਨੂੰ ਤਾਂ ਵੀਰੇ ਇਹੀ ਪਤਾ, ਜੇ ਧੀਆਂ ਸਹੁਰੇ ਘਰ ਦੁਖੀ ਰਹਿਣ ਤੇ ਪੇਕੇ ਬਾਤ ਨਾ ਪੁੱਛਣ, ਫਿਰ ਤਾਂ ਲਾਹਨਤ।
ਹੁਣ ਪਤਾ ਲੱਗ ਗਿਆ ਤੇਰੇ ਦਿਮਾਗ 'ਚ ਕੀ ਚੱਲਦਾ ਪਿਆ। ਚੱਲ ਹੁਣ ਚੱਲੀਏ।
ਕਿੱਧਰ ਚੱਲੇ ਹੋ? ਸਮਝ ਨਹੀਂ ਆਇਆ ਕੁਛ। ਭਾਜੀ, ਇਹ ਕਿੱਧਰ ਨੂੰ ਚੱਲੇ ਨੇਗੇ?
ਐ ਚੱਲਾ ਕਿਰਨ ਦੇ ਘਰੇ, ਲੱਗਦਾ ਕੋਈ ਕਾਰਾ ਕਰੂਗਾ। ਜਿਹਦੀ ਮਨੀ ਦਾ ਬਚਾਅ ਕਰਨਾ ਤਾਂ ਨਾਲ ਚੱਲਣਾ ਪੈਣਾ ਆਪਾਂ ਨੂੰ।
ਨਾ ਹੁਣ ਘੁੰਨੂ ਜਿਹਾ ਬਣ ਕੇ ਬਹਿ ਗਿਆ। ਮੈਂ ਪਹਿਲਾ ਬੰਦਾ ਦੇਖਿਆ ਜਿਹੜਾ ਉਹਦੀ ਜਨਾਨੀ ਤੋਂ ਡਰ ਗਿਆ।
ਦੀਦੀ, ਜਿੱਡੀ ਇਹ ਟੋਹ ਲਈ ਫਿਰਦੀ ਸੀ ਨਾ, ਤੁਸੀਂ ਸ਼ੁਕਰ ਮਨਾਓ ਮਾਰੇ ਨਹੀਂ ਮੇਰੇ ਉਹਨੇ।
ਬੁਲਾ ਉਹਨੂੰ, ਮੈਂ ਕਰਾਂ ਗੱਲ ਉਹਦੇ ਨਾਲ। ਅੱਜ ਇੱਟ ਚੱਕੀ ਆ, ਕੱਲ ਨੂੰ ਡਾਂਗ ਚੱਕੂਗੀ ਤੇਰੇ ਤੇ।
ਨਾ ਨਾ ਦੀਦੀ, ਮੇਰਾ ਤਾਂ ਔਖਾ, ਤੁਸੀਂ ਆਪੇ ਪਾ ਲਓ ਜਿਹੜਾ ਰੋਹ ਪਾਣਾ ਇਹਦੇ ਤੇ।
ਬਸ ਇੰਨੇ 'ਚ ਹੀ ਡਰ ਗਿਆ ਤੂੰ? ਬਾਂਹ ਮਰੋੜ ਕੇ ਉਹਦੀ ਪੁੱਛਦਾ ਵੀ ਕਿਹਦੀ ਸ਼ਹਿ ਚ ਆ ਉਹ।
ਪੇਕੇ ਆਈ ਆ, ਪੇਕਿਆਂ ਨੇ ਪੰਪ ਭਰਿਆ ਹੋਣਾ।
ਨਾ ਕਰੋ ਇਹਦਾ ਬੋਰੀਆ ਬਿਸਤਰਾ ਗੋਲ, ਭੇਜੀਏ ਇਹਨੂੰ ਪੇਕੇ। ਆਪਾਂ ਕੀ ਕਰਾਉਣਾ ਇਹਦੇ ਤੋਂ?
ਤੁਸੀਂ ਜਿੱਦਾਂ ਕਹੋਗੇ ਮੈਂ ਕਰ ਤਾਂ ਲਊਂਗਾ, ਪਰ ਨਾਲ ਖੜੇ ਹੋ ਮੇਰੇ।
ਖੜੀ ਆ ਤੇਰੇ ਨਾਲ, ਬਾਜ ਮਾਰ, ਪਰ ਥੋੜਾ ਰੋਬ ਨਾ ਮਾਰੀ।
ਕਿਰਨ, ਇੱਧਰ ਆ।
ਏਦੀ ਬਾਤ 'ਚ ਨਾ ਦਮ ਰੱਖਿਆ ਕਰ, ਨਾਲੇ ਖਿੱਚ ਕੇ ਰੱਖਿਆ ਕਰ ਇਹਨੂੰ।
ਸਵੇਰ ਦੀ ਨਾ ਸਾਡੇ ਘਰ 'ਚ ਸ਼ਾਂਤੀ ਪਈ ਸੀ, ਹੁਣੇ ਪੈਰ ਰੱਖਿਆ ਤੇ ਇਹਦੀ ਆਵਾਜ਼ ਨਿਕਲ ਗਈ।
ਤਮੀਜ਼ ਨਾਲ ਬੋਲ, ਘਰ ਵਾਲਾ ਤੇਰਾ, ਤੂੰ ਤੂੰ ਤੜਾਕ ਕਰਕੇ ਕਿਵੇਂ ਬੋਲਦੀ ਪਈ ਆ ਇਹਨੂੰ?
ਹੁਣ ਤੱਕ ਜਿਵੇਂ ਇਹਨੇ ਮੇਰੇ ਨਾਲ ਕੀਤਾ, ਮੈਂ ਵੀ ਤਾਂ ਸਹਿਨੀ ਪਈ ਆ, ਹੁਣ ਇਹ ਸਹਿ ਲਵੇ।
ਜੇ ਕੱਲ ਤੂੰ ਇੱਟ ਚੱਕ ਲਈ, ਇਹਦਾ ਮਤਲਬ ਇਹ ਨਹੀਂ ਮੈਂ ਤੇਰੇ ਤੋਂ ਡਰ ਗਿਆ। ਆਪਣਾ ਬੋਰੀਆ ਬਿਸਤਰਾ ਪੈਕ ਕਰ ਤੇ ਨਿਕਲ ਇੱਥੋਂ।
ਕੋਈ ਗੱਲ ਨਹੀਂ, ਚਲੀ ਜਾਨੀ ਆ, ਮੈਨੂੰ ਰੀਜ਼ਨ ਤਾਂ ਪਤਾ ਚੱਲੇ। ਆਪਣੀ ਮਰਜ਼ੀ ਨਾਲ ਰੱਖ ਲਿਆ, ਆਪਣੀ ਮਰਜ਼ੀ ਨਾਲ ਕੱਢ ਲਿਆ।
ਰੀਜਨ ਤਾਂ ਇਹੀ ਆ, ਤੂੰ ਆਪਦੇ ਆਦਮੀ ਨਾਲ ਜ਼ਬਾਨ ਲੜਾਉਣੀ ਆ। ਨਾਲੇ ਮੈਂ ਇੱਕ ਗੱਲ ਤੈਨੂੰ ਕਹਿ ਕੇ ਗਈ ਸੀ ਵੀ ਪੇਕੀ ਨਹੀਂ ਜਾਣਾ, ਤੂੰ ਫੇਰ ਬਿਨਾਂ ਪੁੱਛੇ ਸਾਡੇ ਤੋਂ ਪੇਕੀ ਤੁਰ ਪਈ।
ਤੁਸੀਂ ਆਪ ਵੀ ਤਾਂ ਪੇਕੇ ਰੋਜ਼ ਗੇੜਾ ਮਾਰਦੇ ਹੋ, ਤੁਹਾਡਾ ਆਣਾ ਤਾਂ ਕਿਸੇ ਨੂੰ ਨਹੀਂ ਚੁੱਭਦਾ ਤੇ ਮੇਰਾ ਜਾਣਾ ਕਿਉਂ ਪੇਕੇ ਚੁੱਭਦਾ ਤੁਹਾਨੂੰ? ਦੀਦੀ, ਇੱਕ ਦੀਆਂ ਦੋ ਮਾਰ ਲਓ, ਚਾਹੇ ਤਿੰਨ ਮਾਰ ਲਓ, ਚਾਹੇ ਚਾਰ ਮਾਰ ਲਓ, ਮੈਨੂੰ ਇਸ ਗੱਲ ਦੱਸੋ ਹੱਲ ਕੀ ਹੈ? ਮੈਂ ਕੁੱਟ ਖਾਈ ਜਾਵਾਂ?
ਰਹਿਣ ਵਾਲੇ ਤਾਂ ਬੇਟਾ ਤੇਰੇ ਸਾਰੇ ਹੱਲ ਖਤਮ ਹੋ ਗਏ ਨੇ, ਤੇ ਜਿਹੜੀ ਆਪਦੇ ਘਰ ਵਾਲੇ ਤੇ ਇੱਟ ਚੱਕ ਸਕਦੀ ਆ, ਉਹ ਕੱਲ ਨੂੰ ਮੇਰੇ ਤੇ ਵੀ ਹੱਥ ਚੱਕ ਸਕਦੀ ਆ। ਇਸ ਕਰਕੇ ਤੈਨੂੰ ਸਾਨੂੰ ਧੱਕੇ ਮਾਰ ਕੇ ਨਾ ਕੱਢਣਾ ਪਵੇ, ਇਸ ਕਰਕੇ ਤੂੰ ਆਪੇ ਚਲੀ ਜਾ ਇੱਥੋਂ।
ਦੀਦੀ, ਤੁਸੀਂ ਤਾਂ ਆਰਾਮ ਨਾਲ ਕਹਿ ਦਿੰਦੇ ਹੋ, ਕਦੇ ਤੁਸੀਂ ਸੋਚਿਆ ਮੈਂ ਆਪਣੇ ਪੇਕਿਆਂ ਨਾਲ ਕਿੱਦਾਂ ਫੇਸ ਕਰਾਂਗੀ, ਉਹਨਾਂ ਨਾਲ ਅੱਖਾਂ ਨਾਲ ਅੱਖਾਂ ਕਿੱਦਾਂ ਮਿਲਾਵਾਂਗੀ?
ਜਾ ਨੀ ਵੱਡੀਏ ਸਿਆਣੀਏ, ਤੇਰੇ ਪੇਕੇ ਤੈਨੂੰ ਇਹ ਸ਼ਾਇਦ ਦੇ ਸਕਦੇ ਨੇ ਵੀ ਘਰ ਵਾਲੇ ਤੇ ਇੱਟ ਚੱਕ, ਤੈਨੂੰ ਰੱਖ ਨਹੀਂ ਸਕਦੇ ਉਹ।
ਜਦੋਂ ਧੀਆਂ ਆਪਣੇ ਪੇਕੇ ਜਾਂਦੀਆਂ ਨਾ ਤੇ ਖੁਸ਼ੀ-ਖੁਸ਼ੀ ਜਾਂਦੀਆਂ ਤੇ ਲੜ ਕੇ ਨਹੀਂ ਜਾਂਦੀਆਂ ਆਪਣੇ ਘਰ ਵਾਲਿਆਂ ਨਾਲ।
ਇਹ ਗੱਲ ਨਾ ਤੈਂ ਕੱਲ ਸੋਚਣੀ ਸੀ, ਹੁਣ ਸਾਨੂੰ ਬਹੁਤੀਆਂ ਸਫਾਈਆਂ ਨਾ ਦੇ ਤੇ ਆਪਦੀ ਡੰਡੀ ਪੈ।
ਇਹ ਤਾਂ ਤੁਹਾਡੀ ਭੈਣ ਦਾ ਫੈਸਲਾ ਹੈ। ਮੈਨੂੰ ਸੱਚੀ ਸੱਚੀ ਦੱਸੋ, ਤੁਸੀਂ ਆਪ ਨਹੀਂ ਚਾਹੁੰਦੇ ਜਾਂ ਦੀਦੀ ਦੇ ਮਗਰ ਲੱਗ ਕੇ ਆਪਣਾ ਘਰ ਖਰਾਬ ਕਰਨਾ ਚਾਹੁੰਦੇ ਹੋ?
ਤੁਹਾਡੇ ਘਰ ਦਾ ਤਾਂ ਪਤਾ ਨਹੀਂ ਛੋਟੇ ਵੱਡੇ ਦੀ ਇੱਜ਼ਤ ਕਰਦੇ ਕਿ ਨਹੀਂ ਕਰਦੇ, ਪਰ ਮੈਂ ਆਪਣੀ ਭੈਣ ਦਾ ਕਹਿਣਾ ਮੰਨਾਂ ਤੇ ਉਹਦੇ ਤੋਂ ਬਾਹਰ ਨਹੀਂ ਜਾਣਾ।
ਐਦਾਂ ਦੀਆਂ ਗੱਲਾਂ ਕਰਕੇ ਮੇਰੇ ਭਰਾ ਦਾ ਦਿਮਾਗ ਨਾ ਬਦਲਾ। ਜੇ ਮੈਂ ਕਹਿ ਤਾ ਨਾ ਵੀ ਤੂੰ ਇੱਥੇ ਨਹੀਂ ਰਹਿ ਸਕਦੀ, ਮਤਲਬ ਨਹੀਂ ਰਹਿ ਸਕਦੀ।
ਲਾ ਲਓ ਦੋਨੋਂ ਭੈਣ ਭਰਾ ਜ਼ੋਰ, ਜੇ ਮੈਂ ਵੀ ਇੱਥੋਂ ਚਲੀ ਗਈ ਤਾਂ।
ਭੈਣੇ, ਕਿਵੇਂ ਕਰੀਏ? ਇਹਨੂੰ ਧੱਕੇ ਮਾਰ ਕੇ ਕੱਢੀਏ ਕਿ ਡਾਂਗ ਚੁੱਕਣੀ ਪੈਣੀ ਆ?
ਡਾਂਗ ਵੀ ਚੱਕਣੀ ਪੈਣੀ ਆ ਤੇ ਧੱਕੇ ਮਾਰ ਕੇ ਕੱਢਣਾ ਵੀ ਪੈਣਾ। ਏਦਾਂ ਤਾਂ ਇਹ ਢੀਠ ਆ, ਏਦਾਂ ਨਹੀਂ ਇਹਨੇ ਜਾਣਾ।
ਚੱਲ ਚੱਲ ਉੱਠ, ਬੜਾ ਟਾਈਮ ਹੈ ਨਹੀਂ ਸਾਡੇ ਕੋਲ। ਚੱਲ ਚੱਲ ਜਲਦੀ ਬਾਹਰ ਨਿਕਲ, ਫਟਾਫਟ ਕਰ।
ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਤੈਨੂੰ। ਭੈਣ ਆਪਦੇ ਭਰਾ ਦਾ ਘਰ ਬਸਦਾ ਦੇਖਣਾ ਚਾਹੁੰਦੀਆਂ ਨੇ, ਪਰ ਤੈਂ ਉਜਾੜਨ ਤੇ ਜ਼ੋਰ ਦਿੱਤਾ ਹੋਇਆ।
ਮੈਨੂੰ ਨਾ ਬਾਹਲੀਆਂ ਮੱਤਾਂ ਦੇ, ਮੱਤ ਦੇਣੀ ਆ ਤਾਂ ਵੀ ਭਤੀਜੀ ਨੂੰ ਦੇ। ਤੀਜੇ ਦਿਨ ਤੁਸੀਂ ਆਪਦੇ ਘਰੇ ਸੱਦ ਲੈਂਦੇ ਹੋ ਇਹਨੂੰ, ਤੇ ਬਸਣ ਤਾਂ ਤੁਸੀਂ ਨਹੀਂ ਦਿੰਦੇ ਇਹਨੂੰ।
ਇੱਥੇ ਨਾ ਤਾਂ ਤੇਰਾ ਭਰਾ ਇਹਨੂੰ ਪੁੱਛੇ, ਨਾ ਤੂੰ ਪੁੱਛੇ, ਤੇ ਆਪਣਾ ਦੁੱਖ ਕਿਹਨੂੰ ਸੁਣਾਵੇ ਫਿਰ?
ਜਿਹੜੇ ਹਿਸਾਬ ਨਾਲ ਤੁਸੀਂ ਚਾਰੇ ਜਣੇ ਸਾਡੇ ਤੇ ਰੋਅਬ ਪਾਉਂਦੇ ਪਏ ਹੋ ਨਾ, ਮੈਂ ਥਾਣੇ ਕੰਪਲੇਨ ਲਿਖਾ ਦੇਣੀ ਆ।
ਚੱਲ ਫਿਰ ਪਹਿਲਾਂ ਥਾਣੇ ਹੀ ਚੱਲਦੇ ਆਂ, ਨਾਲੇ ਆਹ ਡਾਂਗ ਚੱਕ ਲਾ, ਇਹੀ ਤੇਰੇ ਮੋਰਾਂ ਤੇ ਉੱਥੇ ਹੀ ਮਾਰੂੰ।
ਉਹ ਭਰਾਵਾ, ਮੇਰੇ ਭਰਾ ਨੂੰ ਬਾਹਲੀਆਂ ਧਮਕੀਆਂ ਨਾ ਦੇ, ਆਪਦੀ ਕੁੜੀ ਲੈ ਜਾਓ ਤੇ ਅਸੀਂ ਨਹੀਂ ਰੱਖਣੀ ਇੱਥੇ।
ਇੱਥੇ ਵਸਾਣਾ ਵੀ ਕੌਣ ਚਾਹੁੰਦਾ ਆਪਣੀ ਧੀ ਨੂੰ? ਇਹਦੀ ਇੱਥੇ ਮੇਰੀ ਧੀ ਨੇ ਕੁੜ ਕੁੜ ਕੇ ਮਰਨਾ ਤਾਂ ਮੈਂ ਇਹਨੂੰ ਨਾਲ ਹੀ ਲੈ ਜਾਣਾ।
ਇੱਕ ਤਾਂ ਨਾ ਤੇਰੇ ਵਰਗੀਆਂ ਕੁੜੀਆਂ ਕਮਲੀਆਂ ਹੁੰਦੀਆਂ ਨੇ। ਜਦੋਂ ਇਹ ਪਹਿਲੀ ਵਾਰ ਤੇਰੇ ਤੇ ਹੱਥ ਚੱਕਦਾ ਸੀ, ਉਦੋਂ ਪੇਕੇ ਦੱਸਦੀ, ਹੱਥ ਖੋਲਣ ਦੀ ਵੇਟ ਨਾ ਕਰਦੀ।
ਦੱਸਦੀ ਵੀ ਕਿਹਨੂੰ ਚਾਚੀ ਦੱਸਦੀ? ਉਸ ਮਾਂ ਨੂੰ ਜਿਹੜੀ ਭੂਆ ਨਾਲ ਕਲੇਸ਼ ਪਾਉਣ ਚ ਬਿਜ਼ੀ ਸੀ, ਜਾਂ ਉਸ ਪਿਓ ਨੂੰ ਜਿਹੜਾ ਹਿੱਸਾ ਲੈਣ ਚ ਬਿਜ਼ੀ ਸੀ?
ਪੁੱਤ, ਜਿਹੜਾ ਉਸ ਦਿਨ ਤੂੰ ਮੇਰੇ ਨਾਲ ਢਿੱਡ ਖੋਲ੍ਹ ਗਈ ਨਾ, ਤਾਂ ਮੈਂ ਇਸ ਕਰਕੇ ਇਹਨਾਂ ਨੂੰ ਲਿਆਇਆ, ਨਹੀਂ ਤਾਂ ਇਹਨਾਂ ਦੀ ਅਕਲ 'ਤੇ ਅੱਜ ਵੀ ਪੜਦਾ ਸੀ।
ਦੱਸਣਾ ਤਾਂ ਚਾਚੀ ਮੈਂ ਵੀ ਸੀ ਤੁਹਾਨੂੰ, ਪਰ ਜਦੋਂ ਮੈਂ ਉੱਧਰ ਜਾਂਦੀ ਸੀ ਨਾ, ਤੁਹਾਨੂੰ ਮੈਂ ਹੀ ਚੁੱਭਦੀ ਸੀ। ਉਸ ਦਿਨ ਇਹਨੇ ਮੇਰੀ ਬਾਂਹ ਇੰਨੀ ਗੰਦੀ ਮੋੜੀ ਸੀ ਕਿ ਮੈਨੂੰ ਚਾਚੇ ਨਾਲ ਸਾਰਾ ਢਿੱਡ ਫਰੋਲਣਾ ਪਿਆ, ਤੇ ਮੈਨੂੰ ਯਕੀਨ ਸੀ ਚਾਚਾ ਸਭ ਕੁਝ ਠੀਕ ਕਰ ਦੇਣਗੇ।
ਨਾ ਚਾਚੇ ਜੇ ਇਦਾਂ ਦੇ ਹੋਣਗੇ, ਫੇਰ ਨਹੀਂ ਧੀਆਂ ਵੱਸ ਸਕਦੀਆਂ। ਨਾ ਭਾਈ, ਤੂੰ ਇਹੀ ਮੱਤ ਦਿੰਨਾ ਵੀ ਜਾ ਕੇ ਇੱਟਾਂ ਚੱਕੀ ਦੀਆਂ ਹੁੰਦੀਆਂ ਸਹੁਰੇ ਪਰਿਵਾਰ ਅੱਗੇ?
ਇਹ ਤਾਂ ਮੈਨੂੰ ਮੇਰੀ ਦਾਦੀ ਨੇ ਕਿਹਾ ਸੀ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ, ਤਾਂ ਹੀ ਮੈਂ ਤੁਹਾਡੇ ਨਾਲ ਸਿੱਧੀ ਹੋ ਗਈ ਹਾਂ।
ਨਾ ਸਾਨੂੰ ਤੂੰ ਸਿੱਧੀ ਚਾਹੀਦੀ, ਨਾ ਚਾਹੀਦੀ ਟੇਢੀ। ਭਾਈ, ਟਾਈਮ ਸਿਰ ਆਏ ਹੋ, ਟਾਈਮ ਸਿਰ ਆਪਣੀ ਕੁੜੀ ਲੈ ਜਾਓ।
ਭਾਈ, ਉਹ ਤਾਂ ਅਸੀਂ ਲੈ ਹੀ ਜਾਣੀ ਆ, ਪਰ ਤੂੰ ਬਚ ਗਿਆ, ਨਹੀਂ ਤਾਂ ਤੇਰਾ ਮੋਰ ਪੱਕਾ ਸੀ।
ਉਹ ਭਾਈ, ਸਾਡੇ ਘਰੇ ਖੜਾ ਹੋ ਕੇ ਸਾਨੂੰ ਧਮਕੀਆਂ ਦੇਈ ਜਾਣਾ। ਜਾ ਕਿਰਨ, ਟਾਈਮ ਸਿਰ ਆਪਦੇ ਘਰੇ ਜਾ।
ਇੱਕ ਗੱਲ ਯਾਦ ਰੱਖ ਲੈ, ਜੇ ਮੇਰੀ ਧੀ ਇੱਥੋਂ ਗਈ ਤੇ ਮੁੜ ਕੇ ਨਹੀਂ ਆਊਗੀ, ਤੇ ਪਿੱਛੇ ਤੁਸੀਂ ਹੱਥ ਬੰਨ੍ਹ ਕੇ ਨਾ ਆਇਓ ਲੈਣ ਵਾਸਤੇ।
ਨਾ ਇਹ ਜਾਊਗੀ, ਅਸੀਂ ਤਾਂ ਆਪ ਹੀ ਹੱਥ ਬੰਨ ਲੈਣੇ ਆ ਵੀ ਸ਼ੁਕਰ ਆ ਗਈ ਇੱਥੋਂ, ਤੇ ਅਸੀਂ ਕੀ ਕਰਾਉਣਾ ਇਹਦੇ ਤੋਂ? ਲੈ ਜਾਓ ਟਾਈਮ ਸਿਰ ਇਹਨੂੰ।
ਤੂੰ ਤਾਂ ਬੜੀ ਛੇਤੀ ਕਹਿ ਤਾ ਨਾ ਵੀ ਕੀ ਲੈ ਜਾਓ ਕੁੜੀ ਨੂੰ ਇੱਥੋਂ। ਉਹ ਪਿਓ ਦੇ ਦਿਲ ਨੂੰ ਪੁੱਛ ਕੇ ਦੇਖ, ਕਿੰਨੇ ਲਾਡਾਂ ਚਾਵਾਂ ਨਾਲ ਤੋਰਿਆ ਸੀਗਾ ਉਹਨੇ, ਤੇ ਅੱਜ ਕਿੰਨਾ ਔਖਾ ਹੋ ਕੇ ਕੁੜੀ ਨੂੰ ਲੈ ਕੇ ਜਾ ਰਿਹਾ ਹੈਗਾ ਇੱਥੋਂ।
ਮਧਾਣੀਆਂ। ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ, ਕਿੰਨਾ ਨੇ ਲੈ ਜਾਣੀਆਂ ਹਾਏ। ਹਾਏ ਓ ਮੇਰੇ ਡਾਢਿਆ ਰੱਬਾ, ਕਿੰਨਾ ਜੰਮੀਆਂ, ਕਿੰਨਾ ਨੇ ਲੈ ਜਾਣੀਆਂ ਹਾਏ। ਮਧਾਣੀਆਂ।